ਫਿਰ ਉਹ ਪੂਰਾ ਪੰਜਾਬ ਦਾ ਇਹੋ ਜਿਹਾ ਪਿੰਡ ਹੈ, ਸੱਤ ਪਿੰਡ ਆ ਜਿਹਦਾ ਲਿੰਕ ਟੁੱਟਿਆ ਹੋਇਆ ਸੜਕਾਂ ਨਾਲੋਂ, ਸੜਕ ਉੱਥੇ ਕੋਈ ਨਹੀਂ ਜਾਂਦੀ। ਇਹ ਹੈਗਾ ਨਿਊ ਚੰਡੀਗੜ੍ਹ, ਸੱਤ ਪਿੰਡ ਹੋਰ ਆ ਤੇ ਨੇੜੇ ਨੇੜੇ ਜਿੰਨੇ ਪਿੰਡ ਸੀਗੇ, ਜਦੋਂ ਉਹਨਾਂ ਦੇ ਸਰਪੰਚਾਂ ਨੂੰ ਅਸੀਂ ਜਾ ਕੇ ਮਿਲੇ, ਉਹ ਕਹਿੰਦੇ ਵੀ ਬਿਲ ਪਹਿਲੀ ਵਾਰ ਤੁਸੀਂ ਇਹ ਤੂੜੀ ਸਾਡੇ ਕੋਲੇ ਲੈ ਕੇ ਆਏ ਆ, ਸਾਡੇ ਜੰਗ ਡੰਗਰ ਭੁੱਖੇ ਮਰੀ ਜਾਂਦੇ, ਸਾਡੇ ਜਿਹੜਾ ਚਾਰਾ ਨਹੀਂ ਹਜੇ ਪਸ਼ੂਆਂ ਵਾਸਤੇ ਪਹੁੰਚਿਆ, ਚਾਰੇ ਵਾਸਤੇ ਪਸ਼ੂ ਭੁੱਖੇ ਮਰ ਰਹੇ ਆ। ਛੋਟੀਆਂ ਉਦੋਂ ਬਾਅਦ ਚ ਪਿਕਅਪ ਦੇ ਵਿੱਚ ਰਾਸ਼ਨ ਲੋਡ ਕੀਤਾ, ਉਦੋਂ ਬਾਅਦ ਦੇ ਵਿੱਚ ਮਰੂਤੀ ਕਾਰ ਦੇ ਵਿੱਚ ਲੋਡ ਕੀਤਾ, ਫਿਰ ਉਦੋਂ ਬਾਅਦ ਦੇ ਵਿੱਚ ਇੱਕ ਹੋਰ ਗੱਡੀ ਦੇ ਵਿੱਚ ਲੋਡ ਕੀਤਾ। ਉਹ ਆ ਪਠਾਨਕੋਟ ਦਾ ਲਾਸਟ ਪਿੰਡ ਹੀ ਆ, ਉਹ ਤਹਿਸੀਲ ਦੇ ਨੇੜੇ ਨੇੜੇ ਜਿੰਨੇ ਪਿੰਡ ਸੀ, ਗਰੀਬ ਸੀਗੇ ਲੋਕ, ਅਸੀਂ ਉਹਨਾਂ ਨੂੰ ਉਹ ਜਿਹੜਾ ਢਾਈ ਸੌ ਰਾਸ਼ਨ ਦਾ ਪੈਕੇਜ ਸੀਗਾ, ਅਸੀਂ ਉਹ ਪਿੰਡਾਂ ਦੇ ਵਿੱਚ ਵੰਡ ਕੇ ਆਏ। ਉੱਥੇ ਅੱਗੇ ਟਰੈਕਟਰ ਨਹੀਂ ਜਾਂਦੇ ਸੀਗੇ ਪਿੰਡਾਂ 'ਚ। ਫਿਰ ਅਸੀਂ ਟੀਮਾਂ ਬਣਾਈਆਂ ਛੋਟਿਆਂ ਨੂੰ। ਐਕਚੁਅਲੀ ਪਤਾ ਲੱਗਿਆ ਕਿ ਵਾਕਈ ਪਾਣੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਹਾਅ ਪਾਣੀ ਦਾ ਸੀਗਾ, ਬਹੁਤ ਜ਼ਿਆਦਾ ਤੇਜ਼ ਸੀਗਾ ਵਹਾਅ ਪਾਣੀ। ਉੱਥੇ ਟਰੈਕਟਰ ਵੀ ਸਾਡੇ ਖੁੱਭ ਗਏ। ਜਿੱਦਾਂ ਅਸੀਂ ਅੰਦਰ ਗਏ ਤਾਂ ਦਲਦਲ ਹੀ ਸੀ। ਉਦੋਂ ਜਦੋਂ ਟਰੈਕਟਰ ਸਾਡਾ ਪਹਿਲਾਂ ਖੁੱਭ ਗਿਆ, ਪਹੁੰਚ ਗਏ ਅਸੀਂ ਪੱਤਣ। ਜਦੋਂ ਉੱਥੇ ਪਹੁੰਚੇ ਤਾਂ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ, ਅੱਗੇ ਪੁਲਿਸ ਸਾਨੂੰ ਜਾਣ ਨਹੀਂ ਦੇ ਰਹੀ ਸੀ। ਐਨ ਡੀ ਆਰ ਐਫ ਦੀਆਂ ਟੀਮਾਂ ਕਹਿੰਦੀਆਂ ਵੀ ਅਸੀਂ ਗਿਆਰਾਂ ਵਜੇ ਰਾਸ਼ਨ ਸ਼ੁਰੂ ਕਰਾਂਗੇ। ਅਸੀਂ ਆ ਚਲੋ ਠੀਕ ਆ, ਅਸੀਂ ਫਿਰ ਉੱਥੋਂ ਪਹੁੰਚਣਾ ਚਾਹੀਦਾ ਜਿੱਥੇ ਹਜੇ ਤੱਕ ਨਾ ਪਹੁੰਚਿਆ ਹੋਵੇ। ਉਹ ਕਹਿੰਦੇ ਵੀ ਅਸੀਂ ਸਾਰਾ ਸਰਵੇ ਕੀਤਾ ਵਾ, ਇੱਕ ਜਗ੍ਹਾ ਪਕੌੜਾ ਪੱਤਨ, ਪਕੌੜਾ ਪੱਤਨ ਦੇ ਉੱਤੇ ਸਾਨੂੰ ਲੋਕੇਸ਼ਨ ਦਿੱਤੀ ਗਈ। ਪਕੌੜਾ ਪੱਤਨ ਤੇ ਉਦੋਂ ਬਾਰਿਸ਼ ਵੀ ਬਹੁਤ ਹੋ ਰਹੀ ਸੀ, ਜਦੋਂ ਮੌਸਮ ਬਹੁਤ ਜ਼ਿਆਦਾ ਖਰਾਬ ਸੀ। ਸਾਨੂੰ ਉਹਨੇ ਕੁਛ ਰਿਟਾਇਰਮੈਂਟ ਉੱਥੇ ਪਟਵਾਰੀ ਸਾਹਿਬ ਲੱਗੇ ਆ, ਫਤਿਹ ਸਿੰਘ ਜੀ, ਬਹੁਤ ਵਧੀਆ ਕੰਮ ਕਰ ਰਹੇ ਆ। ਉਹਨਾਂ ਨੇ ਸਾਨੂੰ ਲੋਕੇਸ਼ਨ ਸੈਂਡ ਕਰੀ ਵੀ ਆਹ ਜਗ੍ਹਾ ਤੇ ਹਜੇ ਤੱਕ ਨਹੀਂ ਪਹੁੰਚਿਆ ਕੋਈ ਵੀ। ਸਭ ਤੋਂ ਪਹਿਲਾਂ ਅਸੀਂ ਬਾਠ ਸਾਹਿਬ ਗੁਰ ਆ, ਪਹਿਲਾਂ ਇੱਥੋਂ ਕਿਸੇ ਅੱਗੇ ਜਿਹੜੀ ਉੱਥੇ ਕਾਰਵਾਈ ਕਰ ਰਹੇ ਆ, ਵਰਕ ਜੋ ਚੱਲ ਰਿਹਾ ਬੰਦਿਆਂ ਲੋਕ ਉੱਥੇ ਬਹੁਤ ਐਨ ਜੀ ਓ ਆਈਆਂ ਹੋਈਆਂ, ਟੀਮ ਆਈ ਵੀ ਆ, ਬਹੁਤ ਆਈਆਂ, ਲੇਕਿਨ ਇਹ ਪਤਾ ਕਰ ਲੈਣਾ ਚਾਹੀਦਾ ਵੀ ਕਿੱਥੇ ਹਜੇ ਤੱਕ ਰਾਸ਼ਨ ਦੀ ਕੀ ਰਿਕੁਆਇਰਮੈਂਟ ਹੈ, ਉਹੀ ਰਾਸ਼ਨ ਲੈਣਾ ਲੈ ਕੇ ਜਾਣਾ ਚਾਹੀਦਾ। ਬਾਕੀ ਉੱਥੇ ਰਾਸ਼ਨ ਬਹੁਤ ਜ਼ਿਆਦਾ ਪਹੁੰਚ ਗਿਆ ਜਿਹੜਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਸਾਨੂੰ ਨਗਰ ਨਿਵਾਸੀ ਵਾੜਾ ਭਾਈ ਕਾ, ਡਿਸਟ੍ਰਿਕਟ ਫਰੀਦਕੋਟ ਦੀ ਸੰਗਤ ਨੂੰ ਇਹ ਦੱਸਦੇ ਹੋਏ ਬੜਾ ਹੀ ਮਾਣ ਜਿਹਾ ਮਹਿਸੂਸ ਹੋ ਰਿਹਾ, ਜਿੱਥੇ ਸਾਡੇ ਹੜ੍ਹ ਪੀੜਤ ਭਰਾਵਾਂ ਤੇ ਮੁਸ਼ਕਲ ਬਣੀ ਸੀ,
ਉਸ ਜਗ੍ਹਾ ਤੇ ਜਿਵੇਂ ਵੱਖ-ਵੱਖ ਸਟੇਟਾਂ ਪੰਜਾਬ, ਹਰਿਆਣਾ, ਰਾਜਸਥਾਨ ਤੋਂ ਹੋਰ ਸਾਡੇ ਭਰਾਵਾਂ ਦਾ ਵੱਧ ਚੜ੍ਹ ਕੇ ਯੋਗਦਾਨ ਪੈ ਰਿਹਾ, ਉਸੇ ਕੜੀ ਦੇ ਤਹਿਤ ਸਾਡੇ ਨਗਰ ਨਿਵਾਸੀ ਪਿੰਡ ਵਾੜਾ ਭਾਈਕਾ, ਜ਼ਿਲ੍ਹਾ ਫਰੀਦਕੋਟ ਦੀ ਸਤਿਕਾਰ ਕਮੇਟੀ ਤੇ ਪੂਰੇ ਪਿੰਡ ਵਾੜਾ ਭਾਈਕਾ ਦੀ ਸੰਗਤ ਦੇ ਸਹਿਯੋਗ ਨਾਲ ਅੱਜ ਦੂਸਰੀ ਵਾਰ ਸੇਵਾ ਉੱਥੇ ਪਹੁੰਚਦੀ ਕਰਕੇ ਜੋ ਸਾਡੀ ਸੰਗਤ ਆਈ ਹੈ, ਉਸ ਤੇ ਸਾਨੂੰ ਉਹਨਾਂ ਦੇ ਕੰਮਾਂ ਤੇ ਬੜਾ ਮਾਣ ਮਹਿਸੂਸ ਹੋਇਆ। ਇਹ ਸੇਵਾ ਦੂਸਰੀ ਵਾਰ ਸਾਡੇ ਬਹੁਤ ਹੀ ਸਤਿਕਾਰਯੋਗ ਫੌਜ ਦੇ ਵਿੱਚੋਂ ਰਿਟਾਇਰਡ ਕੈਪਟਨ ਕੇਵਲ ਸਿੰਘ, ਮੈਂਬਰ ਪੰਚਾਇਤ ਫੌਜ ਦੇ ਵਿੱਚੋਂ ਆਏ ਹੋਏ ਸਾਡੇ ਬਿੱਕਰ ਸਿੰਘ ਫੌਜੀ, ਉਹਨਾਂ ਦੇ ਨਾਲ ਗੁਰਬਖਸ਼ ਸਿੰਘ ਗਿੱਲ, ਇਹਨਾਂ ਤਿੰਨਾਂ ਵੱਡੇ ਭਰਾਵਾਂ ਦੀ ਅਗਵਾਈ ਦੇ ਵਿੱਚ ਸਤਕਾਰ ਕਮੇਟੀ ਪਿੰਡ ਵਾੜਾ ਭਾਈਕਾ ਦੀ ਅਗਵਾਈ ਦੇ ਵਿੱਚ ਸਾਡੇ ਨੌਜਵਾਨ ਜੋ ਸੇਵਾ ਲੈ ਕੇ ਗਏ ਸੀ, ਅਸੀਂ ਸਾਰਿਆਂ ਨੇ ਵੀਡੀਓ ਦੇਖੀਆਂ ਹੀ ਆ ਆਪ ਸਭ ਨੇ ਚੈਨਲਾਂ ਦੇ ਉੱਤੇ ਵੀ ਕਿਵੇਂ ਉਸ ਜਗ੍ਹਾ ਤੇ ਲੈ ਕੇ ਗਏ। ਜਿਵੇਂ ਇਹਨਾਂ ਨੇ ਇੱਥੋਂ ਕਮਾਂਡ ਦਿੱਤੀ ਸੀਗੀ, ਇਹਨਾਂ ਦੇ ਨਾਲ ਰਿਟਾਇਰਡ ਆਰਮੀ ਅਫਸਰ ਉੱਥੇ ਰਿਟਾਇਰਡ ਹੋ ਕੇ ਪਟਵਾਰੀ ਦੀ ਨੌਕਰੀ ਕਰ ਰਹੇ ਸੀ, ਉਹਨਾਂ ਦੇ ਸਹਿਯੋਗ ਨਾਲ ਗਾਹਾਂ ਇਹਨਾਂ ਨੇ ਉਸ ਪਿੰਡਾਂ ਦੇ ਵਿੱਚ ਰਾਸ਼ਨ ਪਹੁੰਚਾਇਆ ਜਿੱਥੇ ਵਾੜਾ ਭਾਈਕਾ ਦੀ ਸੰਗਤ ਚਾਰਾ ਤੇ ਤੂੜੀ ਆਦਿ ਵਗੈਰਾ ਪਹਿਲੀ ਵਾਰ ਲੈ ਕੇ ਪਹੁੰਚੀ ਤੇ ਸੰਗਤਾਂ ਉਧਰ ਨੂੰ ਬਹੁਤ ਘੱਟ ਗਈਆਂ ਸੀ। ਸਾਨੂੰ ਐਨ ਆਰ I ਭਰਾਵਾਂ ਦੇ ਫੋਨ ਵੀ ਆਉਂਦੇ ਸੀ ਵੀ ਆਪਣਾ ਰਾਸ਼ਨ ਅਜੇ ਬੇਸ਼ੱਕ ਠਹਿਰ ਕੇ ਲੈ ਜਿਓ, ਸਹੀ ਜਗ੍ਹਾ ਪਹੁੰਚੇ। ਉਸ ਗੱਲ ਨੂੰ ਵਧੀਆ ਤਰੀਕੇ ਨਾਲ ਨੇਪਰੇ ਚੜਾਉਣ ਲਈ ਸਾਡੀ ਪੂਰੀ ਟੀਮ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਕੈਮਰਾਮੈਨ ਨੂੰ ਬੇਨਤੀ ਕਰਦੇ ਹਾਂ ਵੀ ਸਾਰਿਆਂ ਦੇ ਚਿਹਰੇ ਦਿਖਾਓ, ਦੇਖੋ ਕੰਮ ਕਰਕੇ ਆਇਆਂ ਦੇ ਕਿੱਦਾਂ। ਜਿਵੇਂ ਬਾਬੇ ਨਾਨਕ ਨੇ ਕਿਸੇ ਨੂੰ ਕਹਿੰਦੇ ਪੰਡ ਚੱਕੀ ਸੀ ਸੇਵਾ ਵਾਸਤੇ ਕੋਈ ਚਿੱਕੜ ਚੋਂ, ਤੇ ਉਹਨੇ ਕਿਹਾ ਯਾਰ ਤੂੰ ਤਾਂ ਲਿਬੜ ਗਿਆ। ਉਹ ਕਹਿੰਦੇ ਨਹੀਂ ਵੀ ਇਹ ਲਿਬੜਿਆ ਨਹੀਂਗਾ, ਇਹ ਤਾਂ ਕੇਸਰ ਆ ਜਿਹੜੇ ਇਹਦੇ ਉੱਤੇ ਛਿੱਟੇ ਪਏ ਆ। ਸਾਡੇ ਨੌਜਵਾਨ ਭਰਾਵਾਂ ਦੇ ਉੱਤੇ ਜੋ ਇੱਕ ਏਕਤਾ ਦਾ ਤੇ ਪਿਆਰ ਦਾ ਕੇਸਰ ਦੇ ਛਿੱਟੇ ਲੈ ਕੇ ਇਹ ਆਏ ਆ, ਸਾਨੂੰ ਇਸ ਗੱਲ ਦਾ ਬੜਾ ਮਾਣ ਹੈ। ਬਾਕੀ ਸਾਰੀਆਂ ਗੱਲਾਂ ਆਪਣੇ ਕੈਪਟਨ ਕੇਵਲ ਸਿੰਘ ਜੀ ਕੁਛ ਉਹਨਾਂ ਨਾਲ ਸਾਂਝੀਆਂ ਕਰਨਗੇ। ਉਸ ਤੋਂ ਬਾਅਦ ਪ੍ਰਮਾਤਮਾ ਦਾ ਸ਼ੁਕਰਾਨਾ ਲੈ ਕੇ ਜਿਸ ਤਰ੍ਹਾਂ ਅਸੀਂ ਅਰਦਾਸ ਬੇਨਤੀ ਕਰਕੇ ਇਸ ਸੇਵਾ ਨੂੰ ਲੈ ਕੇ ਗਏ ਸੀ, ਉਸੇ ਤਰ੍ਹਾਂ ਗੁਰੂ ਮਹਾਰਾਜ ਨੇ ਸਾਨੂੰ ਸਹੀ ਸਲਾਮਤ ਉਹਨਾਂ ਦੇ ਓਟਰੇ ਆਸਰੇ ਨਾਲ ਅਸੀਂ ਇੱਥੇ ਪਹੁੰਚੇ ਹਾਂ। ਉਸ ਤੋਂ ਬਾਅਦ ਅਰਦਾਸ ਬੇਨਤੀ ਕੀਤੀ ਜਾਊਗੀ ਗੁਰੂ ਘਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ। ਉਸ ਤੋਂ ਬਾਅਦ ਚਾਹ ਪਾਣੀ ਦਾ ਲੰਗਰ ਛਕਿਆ ਜਾਊਗਾ। ਉਸ ਤੋਂ ਪਹਿਲਾਂ ਕੈਪਟਨ ਕੇਵਲ ਸਿੰਘ ਜੀ ਉੱਥੋਂ ਦੇ ਬਾਰੇ ਕੁਝ ਵਿਸਤਾਰ ਨਾਲ ਸਾਨੂੰ ਦੱਸਣਗੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੀ ਸਤਿਕਾਰਯੋਗ ਪਿੰਡ ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਮੱਗਰੀ ਸਾਨੂੰ ਦਿੱਤੀ, ਔਰ ਮੇਰੀ ਪੂਰੀ ਟੀਮ, ਸਤਿਕਾਰਯੋਗ ਕਮੇਟੀ ਔਰ ਪਲੱਸ ਮਨਪ੍ਰੀਤ ਸਿੰਘ ਜੀ ਇਹਨਾਂ ਦੇ ਜਿਹੜੇ ਇੰਚਾਰਜ ਆ, ਪ੍ਰਧਾਨ ਹੈ, ਔਰ ਪਲੱਸ ਮੇਰੇ ਸਹਿਯੋਗੀ ਸੂਬੇ ਆ ਕੇ ਬਿੱਕਰ ਸਿੰਘ ਫੌਜੀ ਔਰ ਗੁਰਬਖਸ਼ ਸਿੰਘ, ਸਾਡੀ ਤਿੰਨਾਂ ਦੀ ਕਮਾਂਡ ਦੇ ਅੰਦਰ ਇਹ ਪੂਰੀ ਪਾਰਟੀ ਗਈ ਸੀ ਔਰ ਬਹੁਤ ਵਧੀਆ ਕੰਮ ਕੀਤਾ। ਜਿਸ ਤਰ੍ਹਾਂ ਜਗਦੀਸ਼ ਜੀ ਨੇ ਪਹਿਲਾਂ ਆਖਿਆ ਕਿ ਸਾਨੂੰ ਕਿੱਦਾਂ ਲੋਕੇਸ਼ਨ ਮਿਲੀ, ਮੇਰੇ ਕੁਛ ਰਿਟਾਇਰਮੈਂਟ ਉੱਥੇ ਪਟਵਾਰੀ ਸਾਹਿਬ ਲੱਗੇ ਆ ਫਤਿਹ ਸਿੰਘ ਜੀ, ਬਹੁਤ ਵਧੀਆ ਕੰਮ ਕਰ ਰਹੇ ਆ। ਉਹਨਾਂ ਨੇ ਸਾਨੂੰ ਲੋਕੇਸ਼ਨ ਸੈਂਡ ਕਰੀ ਵੀ ਆਹ ਜਗ੍ਹਾ ਤੇ ਹਜੇ ਤੱਕ ਨਹੀਂ ਪਹੁੰਚਿਆ ਕੋਈ ਵੀ। ਸਭ ਤੋਂ ਪਹਿਲਾਂ ਅਸੀਂ ਬਾਠ ਸਾਹਿਬ ਗੁਰਦੁਆਰਾ ਸਾਹਿਬ ਪਹੁੰਚੇ, ਉੱਥੋਂ ਦੀ ਲੋਕੇਸ਼ਨ ਸੈਂਡ ਹੋਈ ਔਰ ਫਿਰ ਉੱਥੇ ਇਹ ਪਠਾਨਕੋਟ ਤੋਂ ਚਾਰ ਕਿਲੋਮੀਟਰ ਪਿੱਛੇ ਆ ਜਿੱਥੇ ਸਾਡਾ ਸਟੇ ਰਹਿਣ ਦਾ ਸੀਗਾ। ਸਟੇ ਬਹੁਤ ਵਧੀਆ ਕੀਤਾ ਗਿਆ, ਰਹਿਣ ਦਾ ਪ੍ਰਬੰਧ ਬਹੁਤ ਵਧੀਆ ਕੀਤਾ ਗਿਆ। ਜਾਂਦਿਆਂ ਸਾਡਾ ਸਵਾਗਤ ਵੀ ਉਹਨਾਂ ਨੇ ਕੀਤਾ ਵੀ ਪ- ਪਾਰਟੀ ਨੂੰ ਪਹੁੰਚਣ ਤੇ। ਉਦੋਂ ਬਾਅਦ ਦੇ ਵਿੱਚ ਉਹਨਾਂ ਨੂੰ ਇਹ ਫਿਰ ਅਗਲੇ ਦਿਨ ਮੀਟਿੰਗ ਸਾਡੀ ਰਾਤ ਨੂੰ ਉਹਨੂੰ ਪੁੱਛਿਆ ਗਿਆ ਵੀ ਸਾਨੂੰ ਅੱਗੇ ਲਈ ਲੋਕੇਸ਼ਨ ਕੀ ਪ੍ਰੋਗਰਾਮ ਆ। ਉੱਥੇ ਫਿਰ ਅਸੀਂ ਬਹਿ ਕੇ ਸਾਰਿਆਂ ਨੇ ਮੀਟਿੰਗ ਕੀਤੀ ਵੀ ਸਾਨੂੰ ਉਸ ਜਗ੍ਹਾ ਰਾਸ਼ਨ ਪਹੁੰਚਣਾ ਚਾਹੀਦਾ ਜਿੱਥੇ ਹਜੇ ਤੱਕ ਨਾ ਪਹੁੰਚਿਆ ਹੋਵੇ। ਉਹ ਕਹਿੰਦੇ ਵੀ ਅਸੀਂ ਸਾਰਾ ਸਰਵੇ ਕੀਤਾ ਵਾ। ਇੱਕ ਜਗ੍ਹਾ ਉਹਨਾਂ ਨੇ ਦਿੱਤੀ ਸਾਨੂੰ, ਉਹਦਾ ਨਾਂ ਹੈਗਾ ਪਕੌੜਾ
ਪਕੌੜਾਗੰਜ,
ਪਕੌੜਾ ਪੱਤਨ। ਪਕੌੜਾ ਪੱਤਨ ਦੇ ਉੱਤੇ ਸਾਨੂੰ ਲੋਕੇਸ਼ਨ ਦਿੱਤੀ ਗਈ। ਪਕੌੜਾ ਪੱਤਨ ਤੇ ਉਦੋਂ ਬਾਰਿਸ਼ ਵੀ ਬਹੁਤ ਹੋ ਰਹੀ ਸੀ, ਜਦੋਂ ਮੌਸਮ ਬਹੁਤ ਜ਼ਿਆਦਾ ਖਰਾਬ ਸੀ। ਸਾਨੂੰ ਉਹਨਾਂ ਨੇ ਇੱਕ ਗਾਈਡ ਨਾਲ ਦਿੱਤਾ ਪਟਵਾਰੀ ਸਾਹਿਬ। ਉਹ ਪਟਵਾਰੀ ਦੇ ਸਾਨੂੰ ਉੱਥੇ ਪਕੌੜਾ ਸਾਹਿਬ ਪਹੁੰਚਣ ਦੀ ਪਹੁੰਚ ਗਏ ਅਸੀਂ ਪੱਤਨ। ਜਦੋਂ ਉੱਥੇ ਪਹੁੰਚੇ ਤਾਂ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਸੀ, ਅੱਗੇ ਪੁਲਿਸ ਸਾਨੂੰ ਜਾਣ ਨਹੀਂ ਦੇ ਰਹੀ ਸੀ। ਐਨ ਆਰ ਐਫ ਦੀਆਂ ਟੀਮਾਂ ਕਹਿੰਦੀਆਂ ਵੀ ਅਸੀਂ ਗਿਆਰਾਂ ਵਜੇ ਰਾਸ਼ਨ ਸ਼ੁਰੂ ਕਰਾਂਗੇ। ਅਸੀਂ ਆ ਚਲੋ ਠੀਕ ਆ। ਅਸੀਂ ਫਿਰ ਉੱਥੋਂ ਪੈਦਲ ਦੋ ਤਿੰਨ ਕਿਲੋਮੀਟਰ ਅੱਗੇ ਪੈਦਲ ਲੰਘੇ। ਟਰੈਕਟਰਾਂ ਨੇ ਵੀ ਉੱਥੋਂ ਅਸੀਂ ਪਹਿਲਾਂ ਪੂਰਾ ਸਰਚ ਕੀਤਾ ਏਰੀਆ ਵੀ ਸਾਡੇ ਟਰੈਕਟਰ ਇੱਥੇ ਪਹੁੰਚ ਸਕਦੇ ਆ। ਫਿਰ ਉਦੋਂ ਬਾਅਦ ਦੇ ਵਿੱਚ ਟਰੈਕਟਰ ਅਸੀਂ ਲੈ ਕੇ ਉੱਥੇ ਪਹੁੰਚ ਗਏ। ਉਹ ਜਗ੍ਹਾ ਜਾ ਕੇ ਦੇਖੀ ਤਾਂ ਸਾਨੂੰ ਐਕਚੁਅਲੀ ਪਤਾ ਲੱਗਿਆ ਕਿ ਵਾਕਈ ਪਾਣੀ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਹਾਅ ਪਾਣੀ ਦਾ ਸੀਗਾ, ਬਹੁਤ ਜ਼ਿਆਦਾ ਤੇਜ਼ ਸੀਗਾ ਵਹਾਅ ਪਾਣੀ। ਉੱਥੇ ਟਰੈਕਟਰ ਵੀ ਸਾਡੇ ਖੁੱਭ ਗਏ। ਜਿੱਦਾਂ ਅਸੀਂ ਅੰਦਰ ਗਏ ਤਾਂ ਦਲਦਲ ਹੀ ਸੀ। ਉਦੋਂ ਜਦੋਂ ਟਰੈਕਟਰ ਸਾਡਾ ਪਹਿਲਾਂ ਖੁੱਭ ਗਿਆ, ਫਿਰ ਉਸ ਤੋਂ ਬਾਅਦ ਦੇ ਵਿੱਚ ਸਾਡਾ ਉਹਦੇ ਵਿੱਚ ਰਾਸ਼ਨ ਦੀ ਸਾਨੂੰ ਉੱਥੇ ਹੀ ਰਿਕੁਆਇਰਮੈਂਟ ਸਾਨੂੰ ਇਹ ਪਤਾ ਲੱਗ ਗਿਆ ਕਿ ਕੀ ਰਿਕੁਆਇਰਮੈਂਟ ਰਾਸ਼ਨ ਦੀ ਆ। ਸਾਨੂੰ ਫਤਿਹ ਸਿੰਘ ਪਟਵਾਰੀ ਨੇ ਇਹ ਦੱਸਿਆ ਵੀ ਬਾਕੀ ਉਹਨਾਂ ਕੋਲੇ ਡਰਾਈ ਰਾਸ਼ਨ ਬਹੁਤ ਜ਼ਿਆਦਾ ਪਹੁੰਚ ਗਿਆ, ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਉੱਥੇ ਜਿਹੜਾ ਚਾਰਾ ਨਹੀਂ ਹਜੇ ਪਸ਼ੂਆਂ ਵਾਸਤੇ ਪਹੁੰਚਿਆ, ਚਾਰੇ ਵਾਸਤੇ ਪਸ਼ੂ ਭੁੱਖੇ ਮਰ ਰਹੇ ਆ। ਫਿਰ ਅਸੀਂ ਦੋ ਟਰਾਲੀਆਂ ਸਾਡੇ ਕੋਲੇ ਤੂੜੀ ਦੀਆਂ ਲੋਡ ਸੀਗੀ, ਜਿਹਦੇ ਵਿੱਚ ਤਿੰਨ ਸੌ ਸਤਾਰਾਂ ਕੁਆਂਟਲ ਕੁਛ ਤੂੜੀ ਸੀ। ਉਹ ਤੂੜੀ ਅਸੀਂ ਉੱਥੇ ਅਨਲੋਡ ਕੀਤੀ, ਫਿਰ ਬੋਟ ਰਾਹੀਂ ਅਸੀਂ ਉੱਥੇ ਅੱਗੇ ਜਾ ਕੇ ਭੇਜਣਾ ਸ਼ੁਰੂ ਕੀਤਾ ਹੁਣ। ਤੇ ਉਦੋਂ ਬਾਅਦ ਦੇ ਵਿੱਚ ਮੇਰੀ ਇਹ ਸਾਰੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਤੁਸੀਂ ਦੇਖੀਆਂ ਹੋਣੀਆਂ ਵੀਡੀਓ। ਔਰ ਕਿਸੇ ਨੂੰ ਵੀ ਕੰਮ ਕਹਿੰਦੇ ਸੀ ਭੱਜ ਕੇ ਜਾਂਦੇ ਸੀਗੇ ਮੁੰਡੇ, ਭੱਜ ਕੇ ਚੱਕ ਕੇ ਲੈ ਕੇ ਆਉਂਦੇ ਸੀਗੇ। ਇਹੋ ਜਿਹਾ ਕੋਈ ਵੀ ਨਹੀਂ ਸੀਗਾ ਜਿਹੜਾ ਆਖੇ ਯਾਰ ਮੈਂ ਨਹੀਂ ਕਰਦਾ, ਭੱਜ ਭੱਜ ਕੇ ਮੁੰਡਿਆਂ ਨੇ ਕੰਮ ਕੀਤਾ। ਔਰ ਬੋਟ ਤੇ ਅਗਲੇ ਪਾਸੇ ਅਸੀਂ ਜਾ ਕੇ ਸਥਿਤੀ ਦਾ ਜਾਇਜ਼ਾ ਲਿਆ ਕਿ ਯਾਰ ਜਿਹੜਾ ਅਸੀਂ ਸਮਾਨ ਭੇਜ ਰਹੇ ਹਾਂ ਕੀ ਇਹ ਸਹੀ ਜਗ੍ਹਾ ਪਹੁੰਚ ਰਿਹਾ। ਫਿਰ ਉਹ ਪੂਰਾ ਪੰਜਾਬ ਦਾ ਇਹੋ ਜਿਹਾ ਪਿੰਡ ਹੈ, ਸੱਤ ਪਿੰਡ ਆ ਜਿਹਦਾ ਲਿੰਕ ਟੁੱਟਿਆ ਹੋਇਆ ਸੜਕਾਂ ਨਾਲੋਂ, ਸੜਕ ਉੱਥੇ ਕੋਈ ਨਹੀਂ ਜਾਂਦੀ। ਇਹ ਹੈਗਾ ਨਿਊ ਚੰਡੀਗੜ੍ਹ, ਸੱਤ ਪਿੰਡ ਹੋਰ ਆ ਤੇ ਨੇੜੇ ਨੇੜੇ ਜਿੰਨੇ ਪਿੰਡ ਸੀਗੇ, ਜਦੋਂ ਉਹਨਾਂ ਦੇ ਸਰਪੰਚਾਂ ਨੂੰ ਅਸੀਂ ਜਾ ਕੇ ਮਿਲੇ, ਉਹ ਕਹਿੰਦੇ ਵੀ ਬਿਲ ਪਹਿਲੀ ਵਾਰ ਤੁਸੀਂ ਇਹ ਤੂੜੀ ਸਾਡੇ ਕੋਲੇ ਲੈ ਕੇ ਆਏ ਆ, ਸਾਡੇ ਜੰਗ ਡੰਗਰ ਭੁੱਖੇ ਮਰੀ ਜਾਂਦੇ। ਸਾਡੇ ਕੋਲੇ ਵੀਹ ਬੋਰੀਆਂ ਉਹਦੀਆਂ ਫੀਡ ਦੀਆਂ ਵੀ ਸੀਗੀਆਂ, ਅਸੀਂ ਉਹਨਾਂ ਨੂੰ ਡਿਸਟ੍ਰੀਬਿਊਸ਼ਨ ਕੀਤਾ ਦਸ ਦਸ ਕਿਲੋ ਪੰਦਰਾਂ ਪੰਦਰਾਂ ਕਿਲੋ ਦੇ ਵਿੱਚ ਉਹਦੇ ਪੈਕੇਜ ਬਣਾ ਲਏ। ਫਿਰ ਉਸ ਹਿਸਾਬ ਨਾਲ ਅਸੀਂ ਉਹਨਾਂ ਨੂੰ ਦੋ ਗੱਠਾਂ ਦੇ ਨਾਲ ਤੇ ਦੋ ਹੀ ਉਹ ਦੇ ਦਿੰਦੇ ਸੀਗੇ। ਉਹਨਾਂ ਨੂੰ ਬਹੁਤ ਵਧੀਆ ਡਿਸਟ੍ਰੀਬਿਊਸ਼ਨ ਕੀਤਾ ਸਾਰਿਆਂ ਨੇ ਤੇ ਬਹੁਤ ਸਤਿਕਾਰ ਕੀਤਾ। ਉਹਨਾਂ ਨੇ ਆਖਿਆ ਵੀ ਇਹ ਚੀਜ਼ ਸਾਨੂੰ ਮਿਲੀ ਆ। ਸਾਨੂੰ ਵੀ ਇਹ ਮਾਣ ਹੋਇਆ ਕਿ ਜਿਹੜੀ ਅਸੀਂ ਮਕਸਦ ਲੈ ਕੇ ਆਏ ਸੀਗੇ ਵੀ ਜਿਹੜਾ ਅਸੀਂ ਕਹਿੰਦੇ ਵੀ ਉਹਨਾਂ ਨੂੰ ਵੀ ਰਾਸ਼ਨ ਮਿਲੇ, ਤੇ ਐਕਚੁਅਲੀ ਸਾਡੇ ਦਿਲ ਨੂੰ ਵੀ ਤਸੱਲੀ ਹੋਈ ਵੀ ਹਾਂ ਯਾਰ ਜਿੱਥੇ ਡੰਗਰ ਭੁੱਖੇ ਮਰਦੇ ਆ ਤੇ ਸਾਡਾ ਪਿੰਡ ਦੀ ਸੰਗਤ ਨੇ ਜੋ ਸਾਨੂੰ ਸੇਵਾ ਦਿੱਤੀ ਸੀਗੀ ਉਹ ਅਸੀਂ ਉੱਥੇ ਹੀ ਦੇ ਕੇ ਆਏ। ਤੇ ਉਹਨਾਂ ਨੇ ਵੀ ਸਤਿਕਾਰ ਕੀਤਾ ਵੀ ਵਾੜੇ ਭਾਈ ਕੇ ਦਾ ਫਰੀਦਕੋਟ ਡਿਸਟ੍ਰਿਕਟ ਜ਼ਿਲ੍ਹਾ ਫਰੀਦਕੋਟ ਔਰ ਉਦੋਂ ਪੰਜਾਬ ਪਿੰਡ ਵਾੜਾ ਭਾਈ ਕਾ ਦੀ ਸਾਰੀ ਸੰਗਤ ਦਾ ਨਗਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਉਹਨਾਂ ਨੇ।
ਕੋਈ ਨਵੇਂ ਸੱਜਣ ਜਿਹੜੇ ਸਾਡੇ ਉੱਥੇ ਜਾ ਰਹੇ ਆ ਜਾਂ ਜਾਣਾ ਚਾਹੁੰਦੇ ਆ, ਉਹਨਾਂ ਵਾਸਤੇ ਕੋਈ ਮੈਸੇਜ ਦੇਣਾ ਹੋ?
ਉਹਨਾਂ ਵਾਸਤੇ ਮੈਸੇਜ ਇਹੀ ਆ, ਪਹਿਲਾਂ ਇੱਥੋਂ ਕਿਸੇ ਅੱਗੇ ਜਿਹੜੀ ਉੱਥੇ ਕਾਰਵਾਈ ਕਰ ਰਹੇ ਆ, ਵਰਕ ਜੋ ਚੱਲ ਰਿਹਾ ਬੰਦਿਆਂ ਲੋਕ ਉੱਥੇ ਬਹੁਤ ਐਨ ਜੀ ਓ ਆਈਆਂ ਹੋਈਆਂ, ਟੀਮ ਆਈ ਵੀ ਆ, ਬਹੁਤ ਆਈਆਂ, ਲੇਕਿਨ ਇਹ ਪਤਾ ਕਰ ਲੈਣਾ ਚਾਹੀਦਾ ਵੀ ਕਿੱਥੇ ਹਜੇ ਤੱਕ ਰਾਸ਼ਨ ਦੀ ਕੀ ਰਿਕੁਆਇਰਮੈਂਟ ਹੈ, ਉਹੀ ਰਾਸ਼ਨ ਲੈਣਾ ਲੈ ਕੇ ਜਾਣਾ ਚਾਹੀਦਾ। ਬਾਕੀ ਉੱਥੇ ਰਾਸ਼ਨ ਬਹੁਤ ਜ਼ਿਆਦਾ ਪਹੁੰਚ ਗਿਆ ਜਿਹੜਾ ਕਿ ਡਰਾਈ ਰਾਸ਼ਨ ਦੀ ਰਿਕੁਆਇਰਮੈਂਟ ਨਹੀਂ ਸੀ। ਫਿਰ ਜਦੋਂ ਸਾਨੂੰ ਇਹ ਪਤਾ ਲੱਗਿਆ ਸੀ ਦੋ ਟਰਾਲੀਆਂ ਉੱਥੇ ਦੇਤੀਆਂ, ਫਿਰ ਡਰਾਈ ਰਾਸ਼ਨ ਦਾ ਸਾਨੂੰ ਕਹਿੰਦੇ ਵੀ ਇੱਦਾਂ ਕਰਕੇ ਜਿੱਥੇ ਲੋਕ ਪਹਾੜੀ ਏਰੀਏ ਦੇ ਵਿੱਚ ਜਾ ਕੇ ਉੱਥੇ ਪਾਣੀ ਤਾਂ ਨਹੀਂ ਆਇਆ, ਲੇਕਿਨ ਉੱਥੇ ਮੀਂਹ ਬਹੁਤ ਜ਼ਿਆਦਾ ਪਿਆ, ਉਹ ਲੋਕਾਂ ਦੀਆਂ ਕੰਧਾਂ ਕੰਧਾਂ ਕੱਚੀਆਂ ਸੀ। ਉਸ ਤੋਂ ਬਾਅਦ ਦੇ ਵਿੱਚ ਉੱਥੇ ਜਾ ਕੇ ਤੁਹਾਨੂੰ ਲੋਕੇਸ਼ਨ ਸਾਨੂੰ ਸੈਂਡ ਕਰੀ ਧਾਰਤ ਕਲਾਂ ਦੀ, ਧਾਰਤ ਕਲਾਂ ਤਹਿਸੀਲ ਆ, ਇਹ ਹੈਗੀ ਆ ਪਠਾਨਕੋਟ ਦਾ ਲਾਸਟ ਪਿੰਡ ਹੀ ਆ। ਉਹ ਤਹਿਸੀਲ ਦੇ ਨੇੜੇ ਨੇੜੇ ਜਿੰਨੇ ਪਿੰਡ ਸੀ ਗਰੀਬ ਸੀਗੇ ਲੋਕ, ਅਸੀਂ ਉਹਨਾਂ ਨੂੰ ਉਹ ਜਿਹੜਾ ਢਾਈ ਸੌ ਰਾਸ਼ਨ ਦਾ ਪੈਕੇਜ ਸੀਗਾ ਅਸੀਂ ਉਹ ਪਿੰਡਾਂ ਦੇ ਵਿੱਚ ਵੰਡ ਕੇ ਆਏ। ਉੱਥੇ ਅੱਗੇ ਟਰੈਕਟਰ ਨਹੀਂ ਜਾਂਦੇ ਸੀਗੇ ਪਿੰਡਾਂ 'ਚ। ਫਿਰ ਅਸੀਂ ਟੀਮਾਂ ਬਣਾਈਆਂ ਛੋਟੀਆਂ ਛੋਟੀਆਂ, ਉਦੋਂ ਬਾਅਦ 'ਚ ਪਿਕਅਪ ਦੇ ਵਿੱਚ ਰਾਸ਼ਨ ਲੋਡ ਕੀਤਾ, ਉਦੋਂ ਬਾਅਦ ਦੇ ਵਿੱਚ ਮਰੂਤੀ ਕਾਰ ਦੇ ਵਿੱਚ ਲੋਡ ਕੀਤਾ, ਫਿਰ ਉਦੋਂ ਬਾਅਦ ਦੇ ਵਿੱਚ ਇੱਕ ਹੋਰ ਗੱਡੀ ਦੇ ਵਿੱਚ ਲੋਡ ਕੀਤਾ। ਉਹਨਾਂ ਦੀ ਕਮਾਂਡ ਕਿਹਨੇ ਸੰਭਾਈ? ਇੱਕ ਤਾਂ ਸਾਡੇ ਸਤਿਕਾਰਯੋਗ ਕਮੇਟੀ ਦੇ ਜਿਹੜੇ ਸੀਗੇ ਪ੍ਰਧਾਨ, ਇਹਨਾਂ ਦੇ ਅੰਡਰ ਟੀਮ ਕੀਤੀ, ਇੱਕ ਗੁਰਬਖਸ਼ ਸਿੰਘ ਜੀ ਦੇ ਅੰਡਰ ਟੀਮ ਕੀਤੀ, ਇੱਕ ਸਾਡੇ ਫੌਜੀ ਜੋ ਬਿੱਕਰ ਸਿੰਘ ਜੀ ਦੇ ਅੰਡਰ ਟੀਮ ਕੀਤੀ।
ਪ੍ਰਧਾਨ ਜੀ, ਮੈਂਬਰ ਪੰਚਾਇਤ ਜੀ।
ਫਿਰ ਇੱਕ ਟੀਮ ਨੂੰ ਮੈਂ ਅੱਗੇ ਲੀਡ ਕਰਕੇ ਇੱਕ ਹੋਰ ਅੱਗੇ ਲੋਕੇਸ਼ਨ ਮਿਲੀ ਬੱਤੀ ਕਿਲੋਮੀਟਰ, ਫਿਰ ਅਸੀਂ ਉੱਥੇ ਗਏ। ਉੱਥੇ ਵੀ ਅਸੀਂ ਇਸੇ ਕਰਮ ਕਰਕੇ ਕਾ ਇਹਨਾਂ ਨੇ ਜਦੋਂ ਵੰਡਣਾ ਸ਼ੁਰੂ ਕਰਤਾ, ਫਿਰ ਉਦੋਂ ਬਾਅਦ 'ਚ ਅੱਗੇ ਅਸੀਂ ਨਿਕਲ ਗਏ। ਉੱਥੇ ਫਿਰ ਅਸੀਂ ਉਹ ਰਾਸ਼ਨ ਦੇ ਕੇ ਆਏ। ਉਹ ਜਿਹੜੀ ਜਗ੍ਹਾ ਸੀ ਉੱਥੇ ਵੀ ਜਾ ਕੇ ਲੋਕਾਂ ਨੂੰ ਕੋਈ ਰਾਸ਼ਨ ਹਜੇ ਤੱਕ ਪਹੁੰਚਿਆ ਨਹੀਂ ਹੈ। ਉਹ ਕਹਿੰਦੇ ਵੀ ਆਹ ਜਿਹੜੀ ਤੁਸੀਂ ਸਰਦਾਰ ਪਹਿਲੀ ਵਾਰ ਆਏ ਆ ਸਾਡੇ ਕੋਲੇ ਪੰਜਾਬ ਦੇ, ਜਿਹੜਾ ਸਾਨੂੰ ਰਾਸ਼ਨ ਵੰਡਣਾ ਹੈ। ਅਸੀਂ ਉਹਨਾਂ ਨੂੰ ਹਰ ਕੰਡੀਮੈਂਟ ਉਹਦੇ ਵਿੱਚ ਸੀਗਾ ਪ੍ਰੋਵਾਈਡ, ਚਾਹ ਦਾ ਰਾਸ਼ਨ ਸੀਗਾ, ਉਦੋਂ ਬਾਅਦ 'ਚ ਮੈਡੀਸਨ ਸੀ ਸਾਡੇ ਕੋਲੇ, ਉਹ ਅਸੀਂ ਉਹਨਾਂ ਨੂੰ ਸਾਰਾ ਰਾਸ਼ਨ ਦੇ ਕੇ ਆਏ ਹਾਂ ਜੀ।
ਇੱਕ ਕੈਪਟਨ ਸਾਹਿਬ, ਤੁਹਾਡੀ ਇਸ ਸੇਵਾ ਤੋਂ ਖੁਸ਼ ਹੋ ਕੇ ਸਾਨੂੰ ਐਨ ਆਰ ਆਈ ਵੀਰਾਂ ਦੇ ਹੋਰ ਵੀ ਫੋਨ ਆਏ ਆ, ਜਿਹੜੇ ਅਜੇ ਐਨ ਆਰ ਆਈ ਭਰਾਵਾਂ ਦੀ ਸਾਡੀ ਅਜੇ ਸੇਵਾ ਬਾਕੀ ਆ। ਕਹਿੰਦੇ ਕੋਈ ਗੱਲ ਨਹੀਂ, ਜਿਸ ਤਰ੍ਹਾਂ ਆਪਣੀ ਟੀਮ ਕੰਮ ਕਰ ਰਹੀ ਹੈ, ਬਹੁਤ ਹੀ ਸਤਿਕਾਰਯੋਗ ਸਾਡੇ ਸਤਿਕਾਰ ਕਮੇਟੀ ਦੇ ਨੌਜਵਾਨ ਤੁਹਾਡੀ ਅਗਵਾਈ ਦੇ ਵਿੱਚ ਜਿਸ ਤਰ੍ਹਾਂ ਪੂਰੀ ਟੀਮ ਕੰਮ ਕਰਕੇ ਆਈ ਹੈ,
ਇਹਨਾਂ ਦੀ ਕੰਮ ਨੂੰ ਦੇਖਦੇ ਹੋਏ ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਫੇਰ ਜਦੋਂ ਦਿਲ ਕਰੇ। ਸਾਰੀ ਟੀਮ ਨੂੰ ਬੇਨਤੀ ਕਰਦੇ ਹਾਂ ਆਪਦੇ ਗਰੁੱਪ ਦੇ ਵਿੱਚ ਹੋਰ ਮੈਂਬਰਾਂ ਨੂੰ ਉਤਸ਼ਾਹ ਕਰਕੇ ਜਦੋਂ ਦਿਲ ਕਰੇ ਜਾਣ ਦਾ, ਜਦੋਂ ਤੁਹਾਨੂੰ ਲੱਗੇ ਵੀ ਉੱਥੇ ਆਪਾਂ ਆਹ ਸੇਵਾ ਲੈ ਕੇ ਜਾਣੀ ਆ, ਆਪਣੇ ਐਨ ਆਰ ਆਈ ਭਰਾ ਆਪਣੇ ਵਾਸਤੇ ਸਹਿਯੋਗ ਕਰਨ ਵਾਸਤੇ, ਫਿਰ ਉਹਨਾਂ ਦਾ ਹੰਗਾਰਾ ਪਿਆ, ਉਹਨਾਂ ਦੀ ਸੇਵਾ ਹਜੇ
ਆਪਣੇ ਕੋਲੇ ਬਾਕੀ ਪਈ ਆ।
ਇਸੇ ਖੁਸ਼ੀ ਦੇ ਵਿੱਚ ਸਾਡੀ ਪੂਰੀ ਟੀਮ ਤੋਂ ਇੱਕ ਜੈਕਾਰਾ ਸੁਣਨਾ ਚਾਹੁੰਦੇ ਹਾਂ ਗੁਰੂ ਮਹਾਰਾਜ ਦੇ ਨਾਂ ਤੇ, ਬੋਲੇ ਸੋ ਨਿਹਾਲ।
ਇਹ।